ਦੀਦੀ, ਪਰਾਂ ਹੋ, ਮੈਂ ਸਿਰ ਵਾਹੁਣਾ ਵਾ।
ਹਾਏ ਜੋਤੀ, ਆ ਕੀ ਕੰਮ ਤੇਰਾ? ਹੱਥੋਂ ਕੰਘੀ ਖੋਹ ਲਈ ਆ।
ਦੀਦੀ, ਹਰ ਕੰਮ 'ਚ ਤੁਸੀਂ ਅੱਗੇ ਅੱਗੇ ਪ੍ਰਧਾਨ ਰਹਿੰਦੇ ਜੇ। ਜੇ ਮੰਮੀ ਲੈਂਟਰ ਵਾਲੇ ਘਰ ਗਈ, ਮੰਮੀ ਤੈਨੂੰ ਕਹੀ ਗਈ, ਮੈਨੂੰ ਕਿਹਾ ਨਹੀਂ। ਤੁਸੀਂ ਅੱਗੇ ਅੱਗੇ ਰਹਿੰਦੇ, ਫਿਰ ਤੁਸੀਂ ਚੱਲ ਜਾਂਦੇ।
ਤੇ ਚੱਲ ਜਾਂਦੀ ਬਾਊ, ਮੈਂ ਤੈਨੂੰ ਕੀ ਕਿਹਾ ਵਾ? ਧੱਕੇ ਜੇ ਕਾਹਤੋਂ ਮਾਰਦੀ ਆ?
ਦੀਦੀ, ਹਰ ਕੰਮ 'ਚ ਤੁਸੀਂ ਪ੍ਰਧਾਨ ਰਹਿੰਦੇ ਜੇ, ਅੱਗੇ ਅੱਗੇ ਰਹਿੰਦੇ ਜੇ ਹਰ ਥਾਂ ਤੇ।
ਤੇ ਮੈਂ
ਜਿੱਥੇ ਨੇ ਤੁਹਾਡਾ ਨਾਂ, ਤੁਹਾਡਾ ਨਾਂ, ਹਰ ਵਾਰੀ ਮੰਮੀ ਤੁਹਾਨੂੰ ਅੱਗੇ ਅੱਗੇ ਰੱਖਦੇ ਆ।
ਤੇ ਮੈਂ ਹੁਣ ਕੀ ਕਿਹਾ? ਵਾਹ ਲਾ ਸਿਰ, ਮੈਂ ਵਾਹੁਣ ਡਈ, ਬਸ ਵਾਹ ਕੇ ਮੈਂ ਪਿੱਛੇ ਹੋ ਜਾਣਾ ਈ, ਤੇ ਤੂੰ ਵਾਹ ਲੈਂਦੀ ਫਿਰ।
ਤੇ ਮੈਂ ਤੁਹਾਨੂੰ ਕਹਿਣ ਲੱਗੀ, ਜਦੋਂ ਮੈਂ ਮਾੜਾ ਜਿਹਾ ਕਿਹਾ ਕਿ ਮੈਂ ਸਿਰ ਵਾਹੁਣ ਲੱਗੀ, ਤੇ ਤੁਸੀਂ ਛੇਤੀ ਛੇਤੀ ਨਾਲ ਆਣ ਕੇ ਤੇ ਸ਼ੀਸ਼ੇ ਅੱਗੇ ਸਿਰ ਲੱਗ ਗਏ ਵਾਹੁਣ। ਤੁਹਾਨੂੰ ਵੀ ਪਤਾ ਮੈਂ ਲੇਟ ਡਈ, ਹੁਣ ਮੈਂ ਜਾਣਾ ਵਾ।
ਅਦੇ ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ ਆ? ਕੋਈ ਨੀ, ਵਾਹ ਲਾ ਤੂੰ। ਤੂੰ ਜੋਤੀ ਮੇਰੇ ਨਾਲ ਏਦਾਂ ਕਾਹਤੋਂ ਕਰਨ ਡਈ? ਮੈਂ ਕਿਹੜਾ ਤੈਨੂੰ ਕੁਛ ਕਹਿਣ ਡਈ ਆ?
ਮੈਂ ਉਦਾਂ ਤੁਹਾਨੂੰ ਚੰਗੀ ਨਹੀਂ ਲੱਗਦੀ।
ਚੰਗੇ ਵਾਲੀ ਤਾਂ ਕੋਈ ਗੱਲ ਵੀ ਨਹੀਂ ਹੋਈ, ਮੈਂ ਤੇ ਕਿਹਾ ਨੀ ਵੀ ਤੂੰ ਚੰਗੀ ਨਹੀਂ ਲੱਗਦੀ। ਤੂੰ ਹਰ ਟਾਈਮ ਓਦਾਂ ਹੀ ਬਸ ਖਿਜੇ ਖਜਾਈਆ ਜਾਣ ਕੇ ਕਰਨਾ ਹੁੰਦਾ। ਚੱਲ ਵਾਹ ਲਾ, ਕੋਈ ਗੱਲ ਨਹੀਂ। ਜੋਤੀ, ਜੇ ਤੂੰ ਮੈਨੂੰ ਪਿਆਰ ਨਾਲ ਕਹਿ ਦਿੰਦੀ ਵੀ ਦੀਦੀ ਸਾਈਡ ਤੇ ਹੋ ਜਾ, ਮੈਂ ਸਿਰ ਵਾਹੁਣਾ ਵਾ।
ਦੀਦੀ, ਤੁਸੀਂ ਪਿਆਰ ਨਾਲ ਮੰਨਦੇ ਕਿੱਥੇ ਜੇ? ਤੁਸੀਂ ਪਿਆਰ ਨਾਲ ਮੰਨਦੇ ਜੇ?
ਤੇ ਬਹੂ, ਅੱਗੇ ਮੈਂ ਤੈਨੂੰ ਕੀ ਕਹਿੰਨੀ ਆ? ਮੰਨੀ ਆ, ਤੂੰ ਵਾਹ ਲੈਂਦੀ ਸਿਰ, ਸਿਰ ਵਾਹੁਣ ਤੇ ਗੱਲ।
ਬਸ ਦੀਦੀ, ਮੇਰੇ ਨਾਲ ਬੋਲੋ ਨਾ ਜ਼ਿਆਦਾ। ਨਾ ਮੈਨੂੰ ਬੋਲਣਾ ਜ਼ਿਆਦਾ ਚੰਗਾ ਹੀ ਲੱਗਦਾ, ਨਾ ਮੈਂ ਬੋਲਦੀ ਤੇ ਨਾ ਮੇਰੇ ਨਾਲ ਬੋਲੇ।
ਜੋਤੀ, ਉਹ ਤਾਂ ਮੈਂ ਤੇਰੇ ਨਾਲੋਂ ਕਿੰਨੀ ਵੱਡੀ ਆ, ਥੋੜੀ ਜਿਹੀ ਵੇਖ ਤੇ ਲਿਆ ਕਰ ਵੀ ਤੂੰ ਬੋਲਣ ਕਿਹਨੂੰ ਡਈ ਆ, ਆਪਣੀ ਦੀਦੀ ਨੂੰ ਬੋਲਣ ਡਈ ਆ। ਫਿਰ ਦੀਦੀ ਨਾ ਹੀ ਕਿਹਾ ਕਰਨ, ਚੰਗਾ ਮੇਰਾ ਨਾਂ ਹੀ ਲੈ ਲਿਆ ਕਰ ਫਿਰ, ਜੇ ਏਦਾਂ ਹੀ ਲੜਨਾ ਹੁੰਦਾ ਤੇ। ਤੂੰ ਵੱਡਾ ਨਿੱਕਾ ਬੋਲਦੀ ਨਹੀਂ ਆ, ਵੇਖਣ ਲੱਗੇ ਵੀ ਕਿਹਨੂੰ ਬੋਲਣ ਡਈ ਕਿਹਨੂੰ ਨਹੀਂ। ਵੇਖ ਤੇ ਲਈਦਾ ਹੁੰਦਾ ਅੱਗੇ ਵੀ ਕੌਣ ਵੱਡਾ ਕੌਣ ਨਹੀਂ।
ਤੇ ਮੈਂ ਤੁਹਾਨੂੰ ਕਹਿ ਕੀ ਦਿੱਤਾ ਵਾ? ਮੈਂ ਤੁਹਾਨੂੰ ਇਹੀ ਕਿਹਾ ਕਿ ਮੈਂ ਸਿਰ ਵਾਹੁਣਾ ਵਾ, ਤੁਹਾਨੂੰ ਮੈਂ ਕੁਝ ਕਿਹਾ?
ਚੱਲ ਵਾਹ ਲਾ ਬਾਬਾ ਫਿਰ, ਤੂੰ ਨੀ ਕੁਛ ਵੀ ਕਹਿੰਦੀ, ਤੂੰ ਥੋੜੀ ਕੁਛ ਕਿਹਾ ਵਾ।
ਜਦੋਂ ਵੇਖੋ ਤੁਸੀਂ ਹਰ ਕੰਮ 'ਚ ਅੱਗੇ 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 ਅੱਗੇ, ਜਿੱਦਾਂ ਅਗਲਾ ਬੰਦਾ ਸ਼ਦਾਈ ਹੁੰਦਾ ਵਾ।
ਹੁਣ ਮੈਂ ਕਿਹੜੇ ਕੰਮ 'ਚ ਹੋ ਗਈ ਅੱਗੇ? ਸ਼ਦਾਈਆਂ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੋਈ। ਮੈਂ ਤੈਨੂੰ ਕਿਹੜੇ ਵੱਲੋਂ ਕਿਹਾ ਵੀ ਤੂੰ ਸ਼ਦਾਇਣ ਵਾ? ਰੋਟੀ ਲਿਆਦਾ, ਹੁਣ ਖਾਣੀ ਆ?
ਮੈਂ ਨੀ ਖਾਣੀ ਖੂਣੀ ਰੋਟੀ ਰੂਟੀ, ਚੱਲੀ ਆ ਮੈਂ ਬਸ।
ਹੁਣ ਮੇਰੇ ਤੇ ਗੁੱਸਾ ਵਾ ਕਿ ਰੋਟੀ ਤੇ ਗੁੱਸਾ? ਰੋਟੀ ਤੇ ਕਾਹਦਾ ਗੁੱਸਾ ਤੈਨੂੰ?
ਕੋਈ ਗੱਲ ਨਹੀਂ, ਮੈਂ ਚੱਲੀ ਆ।
ਰੁਕ ਜਾ, ਮੰਮੀ ਨੂੰ ਆ ਲੈਣ ਦੇ। ਜਾਣਾ ਤੇ ਉੱਥੇ ਰੋਲ ਨੰਬਰ ਲੈਣੀ ਅੱਜ ਤੂੰ।
ਲਿਆਓ ਦੀਦੀ, ਮੈਂ ਕੱਢ ਲੈਣੀ ਵਾਲ, ਫਿਰ ਕਹਿਣਾ ਲੜਾਈ ਹੁੰਦੀ ਹੈ। ਮੈਂ ਤੇਰੇ ਵਾਲ ਕੱਢੇ, ਇਹ ਵੀ ਸ਼ਿਕਾਇਤ ਮੰਮੀ ਕੋਲੋਂ ਲਾ ਦੋਗੇ ਜਾ ਕੇ।
ਹਾਏ, ਅੱਗੇ ਮੈਂ ਕਿੰਨੀਆਂ ਕੁ ਸ਼ਿਕਾਇਤਾਂ ਲਾਉਣ ਡਈ ਆ ਬਾਊ।
ਪਤਾ ਨਹੀਂ ਇਹਦਾ ਦਿਮਾਗ ਦਿਨ ਚੜ੍ਹਦੇ ਨਾਲ ਹੀ ਖਰਾਬ ਹੋ ਗਿਆ ਅੱਜ। ਨਾ ਕੋਈ ਗੱਲ ਹੋਈ, ਨਾ ਕੋਈ ਬਾਤ। ਹਰ ਟਾਈਮ ਬਸ ਇਹਦੇ ਨੱਕ ਤੇ ਹੀ ਗੁੱਸਾ ਚੜਿਆ ਰਹਿੰਦਾ, ਨੱਕ ਤੇ ਹੀ ਗੁੱਸਾ ਚੜਿਆ ਰਹਿੰਦਾ ਵਾ। ਮੰਮੀ ਨੀ ਨਾ ਘਰ ਹੈਗੀ ਤਾਂ ਹੀ ਬੋਲਣ ਡਈ ਆ। ਹੁਣੇ ਮੰਮੀ ਆ ਗਈ, ਆਪੇ ਫਿਰ ਇਹਨੇ ਚੁੱਪ ਹੋ ਜਾਣਾ। ਕਾਹਦੇ ਭੈਣ ਭਰਾ ਇਦਾਂ ਦੇ? ਅਸੀਂ ਇੱਕ ਭੈਣ ਭਰਾ ਵਾ। ਭੈਣ ਭਰਾਵਾਂ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਭੈਣ ਸਮਝਦੀ ਨਹੀਂ ਹੈ ਮੈਨੂੰ ਤਾਂ, ਮੈਨੂੰ ਤਾਂ ਵੇਖ ਹੀ ਨਹੀਂ ਸਕੰਦੀ। ਕਿਹੜੀ ਪਤਾ ਕਿਹੜੀ ਗੱਲੋਂ। ਨਾ ਇਹਨੂੰ ਮੈਂ ਮਾੜੀ, ਨਾ ਮੈਂ ਚੰਗੀ। ਹਰ ਇੱਕ ਚੀਜ਼ ਸਗੋਂ ਇਹਨੂੰ ਮੈਂ ਪਹਿਲੋਂ ਦਿੰਨੀ, ਜੋ ਕਹਿੰਦੀ ਖਾਣਾ ਉਹ ਮੈਂ ਬਣਾ ਦਿੰਨੀ, ਤਾਂ ਵੀ ਇਦਾਂ ਹੀ ਕਰਦੀ ਹੈ।
ਚਾਚੀ, ਦਾਣੇ ਸੁੱਟੇ ਗਏ ਆ ਤੇ ਪੜੋ।
ਸਾਬੀ, ਤੈਨੂੰ ਕਿੰਨੀ ਵਾਰੀ ਆਖਣਾ ਪਊਗਾ? ਮੈਂ ਤੈਨੂੰ ਕਿਹਾ, ਮੈਨੂੰ ਜਦੋਂ ਮੇਰੇ ਕਮਰੇ 'ਚ ਆਉਣਾ ਹੁੰਦਾ ਤਾਂ ਮੈਨੂੰ ਬਾਹਰੋਂ ਆਵਾਜ਼ ਦੇ ਦਿਆ ਕਰ। ਮੂੰਹ ਚੁੱਕਦਾ ਤੇ ਤੁਰਿਆ ਆਉਣਾ ਤੂੰ।
ਚਾਚੀ, ਮੈਂ ਆਖਿਆ ਸਾਹਮਣੇ ਹੀ ਬੈਠੇ ਜੇ, ਮੈਂ ਤੇ ਤਾਂ ਨਹੀਂ ਆਵਾਜ਼ ਦਿੱਤੀ। ਚਾਚੀ, ਦਾਣੇ ਬਾਹਰ ਸੁੱਟੇ ਗਏ ਆ, ਸਟਾਲੇ ਹੀ ਮੈਂ ਨਾਲ ਹੋ ਕੇ, ਤੇ ਭੜੋਲਾ ਕਰੀਏ ਸਾਫ ਤੇ ਉਹ ਲਾਈਏ ਸਾਈਡ ਤੇ, ਪਾਈਏ ਫਿਰ ਭੜੋਲੇ 'ਚ।
ਦਾਣੇ ਆਪੇ ਕੱਲ ਨੂੰ ਪੈ ਜਾਣਗੇ, ਉਹ ਕਰ ਲਾ, ਮਿੱਟੀ ਪੱਧਰੀ ਕਰ।
ਤੇ ਮੈਂ ਆਖਿਆ ਜੇ ਮੀਂਹ ਨੇਰੀ ਕੋ ਆ ਗਈ ਤੇ ਫੇਰ?
ਕੋਈ ਨਹੀਂ, ਅੰਦਰ ਹੀ ਆ ਦਾਣੇ, ਮੀਂਹ ਨੇਰੀ ਆ ਜਾਊਗਾ, ਕੋਈ ਗੱਲ ਨਹੀਂ। ਉੱਥੇ ਡੰਗਰ ਨਹੀਂ ਮੁੜ ਕੇ ਅੰਦਰ ਕਰਨੇ।
ਚੱਲ ਮੈਂ ਕਰਦਾ ਵਾਂ, ਮੈਨੂੰ ਰੋਟੀ ਪਾਣੀ ਕੋ ਦੇ ਦੋ।
ਮਿੱਟੀ ਪੱਧਰੀ ਕਰ ਲੈ, ਰੋਟੀ ਮੈਂ ਪਕਾਉਣੀ ਆ ਜੇ ਪਕਾਉਣ ਵਾਲੀ, ਰੋਟੀ ਪਕਾਈ ਨਹੀਂ ਮੈਂ।
ਤੇ ਚਾਚੀ, ਪਕਾ ਦੇਣਾ ਹੀ, ਮੈਂ ਸਵੇਰ ਦਾ ਤੇ ਲੱਗਾ ਵਾਂ, ਭੁੱਖ ਲੱਗੀ ਹੁਣ।
ਕੋਈ ਨਹੀਂ, ਕਿਤੇ ਨੀ ਡੋਮ ਬਣਿਆ ਭੁੱਖ ਦਾ, ਜਾ ਕੇ ਮਿੱਟੀ ਪੱਧਰੀ ਕਰ, ਮੈਂ ਉਦੋਂ ਨੂੰ ਪਕਾ ਲੈਣੀ ਰੋਟੀ, ਜਾ। ਸਾਰੀ ਦਿਹਾੜੀ ਇਹਨੂੰ ਹੁੰਦਾ ਕਦੀ ਰੋਟੀ ਕਦੀ ਚਾਹ, ਕੁਛ ਨਾ ਕੁਛ ਖਾਣ ਨੂੰ ਮਿਲਦਾ ਜਾਵੇ, ਕੰਮ ਮੁੜ ਕੇ ਬਾਅਦ ਚ ਵੀ ਹੁੰਦਾ ਰਹੂਗਾ, ਕੋਈ ਗੱਲ ਨਹੀਂ ਆ। ਪਤਾ ਨਹੀਂ ਕਿਉਂ ਏਦਾਂ ਕਰਦਾ ਏ। ਮੈਂ ਵੀ ਇਹਨੂੰ ਕਿਹੜੀਆਂ ਰੋਟੀਆਂ ਦੇਣ ਡਈ ਆ, ਮੈਨੂੰ ਵੀ ਮਤਲਬ ਆ ਵੀ ਚਾਰ ਕਿੱਲੇ ਹੈਗੇ ਆ, ਚੱਲ ਕਿਹੜੇ ਵੇਲੇ ਆ ਮੇਰੇ ਨਾਂ ਕਰੇ, ਅੰਗੂਠਾ ਲਾਵੇ ਤੇ ਕ- ਕੱਢਾਂ ਇਹਨੂੰ ਘਰੋਂ, ਇਹਨੂੰ ਵਿਹਲੇ ਨੂੰ ਭਗਾ ਬਣਾ, ਮੈਂ ਰੋਟੀਆਂ ਖਵਾ ਲਾਂ ਇਹਨੂੰ। ਮੇਰਾ ਕਿਹੜਾ ਜੀ ਕਰਦਾ ਰੋਟੀ ਦੇਣ ਨੂੰ, ਇੱਕ ਮਜਬੂਰੀ ਮਾਰੀ ਜਾਣ ਡਈ ਮੈਨੂੰ ਵੀ ਚੱਲ ਕਿਹੜਾ ਵੇਲਾ ਹੋਵੇ ਵੀ ਪੈਲੀ ਕਰੇ ਨਾ।
ਵੇਖ ਲਾ ਕਿੱਡਾ ਦਿਨ ਲੱਗਾ ਈ ਓ, ਇੰਨੀ ਗਰਮੀ ਕਿਤੇ ਕੋਈ ਹਿਸਾਬ ਨਹੀਂ। ਪਕੌੜੇ ਕਦੇ ਇਹੋ ਜਿਹੀ ਗਰਮੀ ਚ ਖਾਣੇ, ਕਿਤੇ ਵੱਟ ਹੀ ਲੱਗੀ ਜਾਂਦਾ। ਵੇਖਾਂ ਹਾਂ ਕੁੜੀਆਂ ਦੇ ਕੰਮ, ਭੈਣਾ ਸ਼ਿਖਰ ਦੁਪਹਿਰ ਤੇ ਵੇਖ ਲਾ ਬੂਹਾ ਵੀ ਖੁੱਲਾ ਛੱਡਿਆ। ਇਹੋ ਫਿਕਰ ਮਾਰਦੇ ਨਾ ਉਹਨਾਂ ਦਾ ਕਰਕੇ ਮੈਂ ਦੌੜੀ ਆਈ ਉੱਥੋਂ ਵੀ ਕੁੜੀਆਂ ਵੀ ਹੱਥ ਹੀ ਆ।
ਵੇਖਾਂ ਕਿੰਨੀ ਗਰਮੀ ਤੇ ਬੂਹਾ ਵੀ ਖੁੱਲਾ ਛੱਡਿਆ, ਭਾਵੇਂ ਸੌਂ ਗਈਆਂ ਹੋਣ। ਅੱਜ ਕਿਤੇ ਇੱਕ ਪੁੱਤ ਰੱਬ ਨੇ ਦਿੱਤਾ ਹੁੰਦਾ ਤੇ ਮੈਨੂੰ ਫਿਕਰ ਨਹੀਂ ਹੋਣਾ ਕੁੜੀਆਂ ਦਾ ਮਾਸਾ ਜਿੰਨਾ ਵੀ, ਟੈਨਸ਼ਨ ਮੁੱਕੀ ਰਹਿਣੀ। ਓਹੋ, ਬੜੀ ਗਰਮੀ, ਚੰਗਾ ਹੀ ਹੋਇਆ ਸੁੱਖ ਨਹੀਂ ਗਈ। ਬਹੁਤ ਗਰਮੀ, ਸੁੱਖ ਨੇ ਤੇ ਬੇਤਲ ਹੀ ਹੋ ਜਾਣਾ।
ਆਹੋ, ਤੁਹਾਨੂੰ ਤਾਂ ਸੁੱਖ ਦਾ ਜ਼ਿਆਦਾ ਹੁੰਦਾ। ਤੁਸੀਂ ਮੈਨੂੰ, ਮੈਂ ਵੀ ਤੇ ਲੰਮੇ ਪਈ ਸੀ, ਤੁਹਾਨੂੰ ਤੁਸੀਂ ਮੈਨੂੰ ਪੁੱਛਿਆ ਕਿ ਤੂੰ ਰੋਲ ਨੰਬਰ ਲੈਣ ਨਹੀਂ ਗਈ? ਤੁਹਾਨੂੰ ਜ਼ਿਆਦਾ ਸੁੱਖ ਦਾ ਹੁੰਦਾ ਹਰ ਵਕਤ, ਸੁੱਖ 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 ਨੂੰ ਜ਼ਿਆਦਾ ਧੁੱਪ ਲੱਗਣੀ ਸੀ, ਤੁਹਾਨੂੰ ਵੀ ਤਾਂ ਧੁੱਪ ਲੱਗੀ ਆ।
ਉਹ ਮੇਰੀ ਗੱਲ ਹੋਰ ਵਾ, ਸੁੱਖ ਦੀ ਗੱਲ ਹੋਰ ਵਾ, ਤੇ ਮੈਨੂੰ ਹੁਣ ਇਸ ਗੱਲ ਦਾ ਕੀ ਪਤਾ ਵੀ ਤੂੰ ਗਈ ਆ ਕਿ ਨਹੀਂ ਗਈ ਰੋਲ ਨੰਬਰ ਵੇਖਣ।
ਤੇ ਤੁਹਾਨੂੰ ਪਤਾ ਹੀ ਆ ਵੀ ਮੈਂ ਲੰਮੇ ਪਈ, ਤੁਸੀਂ ਮੈਨੂੰ ਇੱਕ ਵਾਰੀ ਵੀ ਆਣ ਕੇ ਪੁੱਛਿਆ?
ਤੂੰ ਉਹ ਹੀ ਖਿਜੀ ਰਹਿੰਦੀ, ਤੂੰ ਤੈਨੂੰ ਇੰਨਾ ਪਤਾ ਕਿ ਮੈਂ ਗਰਮੀ ਚੋਂ ਆਈ।
ਤੇ ਨਹੀਂ, ਤੁਸੀਂ ਮੈਨੂੰ ਪੁੱਛਿਆ ਆਣ ਕੇ? ਤੁਸੀਂ ਮੈਨੂੰ ਪੁੱਛਿਆ ਆਣ ਕੇ?
ਪੁੱਤ ਤੂੰ ਜਾਣ ਕੇ ਪੀਨੀ ਆ ਤੇ ਤੇਰਾ ਵੀ ਸਾਨੂੰ ਦਰੇਗ ਉਨਾ ਹੀ ਆ, ਪਰ ਤੂੰ ਨੀ ਇਹ ਗੱਲ ਨੂੰ ਸਮਝਦੀ। ਤੂੰ ਮੈਨੂੰ ਇੱਕ ਵਾਰੀ ਪੁੱਛਿਆ ਵਾ ਕਿ ਮੰਮੀ ਆਈ, ਮੈਂ ਉਹਨੂੰ ਪਾਣੀ ਪੁੱਛਾਂ ਜਾਂ ਮੰਮੀ ਗਰਮੀ ਬਹੁਤ ਵਾ, ਤੈਨੂੰ ਇਹੋ ਦੇਖਦਾ ਕਿ ਮੈਂ
ਤੁਸੀਂ ਤੇ ਆਣ ਕੇ ਸੁੱਖ ਦੀ ਦਾ ਨਾਂ ਲਿਆ, ਨਾ ਲਿਆ ਤੁਸੀਂ ਮੇਰਾ? ਤੁਸੀਂ ਮੈਨੂੰ ਇਹ ਦੱਸੋ ਕਿ ਹਾਂ ਮੈਂ ਤੁਹਾਡਾ ਨਾਮ ਲਿਆ।
ਤੇ ਮੇਰੀ ਗੱਲ ਸੁਣ, ਤੇ ਸੁੱਖ ਮੇਰੇ ਨੂੰ ਪੈ ਮੈਂ ਪਹਿਲਾਂ ਸੁੱਖ ਨੂੰ ਹੀ ਕਿਹਾ ਕਿ ਆ ਸੁੱਖ ਚੱਲੀਏ, ਤੂੰ ਤੇ ਕਿਤੇ ਮੇਰੇ ਨਾਲ ਜਾਂਦੀ ਨਹੀਂ ਤੇ ਤੈਨੂੰ ਮੈਂ ਕੀ ਕਹਿਣਾ।
ਤੇ ਪਰ ਤੁਸੀਂ ਮੈਨੂੰ ਇਹ ਚੀਜ਼ ਤੇ ਨਹੀਂ ਨਾ ਪੁੱਛੀ ਕਿ ਤੂੰ ਰੋਲ ਨੰਬਰ ਲੈਣ ਗਈ ਆ ਜਾਂ ਨਹੀਂ ਲੈ ਆਈ ਆ ਜੋਤੀ, ਰੋਲ ਨੰਬਰ ਗਈ ਆ ਜਾਂ ਨਹੀਂ ਗਈ?
ਮੈਂ ਮੇਰੀ ਗੱਲ ਸੁਣ ਜੋਤੀ, ਮੈਂ ਇਹ ਗੱਲ ਸਮਝੀ ਆ ਕਿ ਤੂੰ ਹੋ ਆਈ ਆ, ਜਾਣ ਬੁੱਝ ਕੇ ਮੈਂ ਬਹਿਸ ਦੀ ਰਹਿੰਦੀ, ਹੋਰ ਇਹਨੂੰ ਕੰਮ ਹੀ ਨੀ ਕੋਈ।
ਹਾਂਜੀ, ਤੇ ਹੁਣ ਵੀ ਵੇਖੋ ਮੈਨੂੰ ਕੰਮ ਕਰਨ ਦਾ ਮੌਕਾ ਦੇਵੇ ਤੇ ਫੇਰ ਹੀ ਆ। ਹੁਣ ਤੇ ਪਹਿਲਾਂ ਤੇ ਪਾਣੀ ਇਹ ਲੈ ਕੇ ਮੈਂ ਤਾਂ ਹਲੇ ਉੱਠਣ ਹੀ ਲੱਗੀ ਆ।
ਤੂੰ ਆਉਂਦੇ ਹੀ ਤੇ ਮੇਰੀ ਸੇਵਾ ਕਰਨ ਡੈ ਪਈ ਆ, ਤੈਨੂੰ ਇੰਨਾ ਨੀ ਪਤਾ ਕਿ ਮੈਂ ਪਾਣੀ ਲਿਆਵਾਂ, ਮੰਮੀ ਆਈ ਆ। ਜੋ ਜਿਹੜਾ ਕੰਮ ਉਹ
ਤੇ ਹਰ ਵਾਰੀ ਤੇ ਉਹ ਅੱਗੇ ਅੱਗੇ ਰਹਿੰਦੇ ਆ, ਤੇ ਫਿਰ ਮੈਂ ਕੀ ਕਰਾਂ, ਮੈਂ ਲੱਗੀ ਹੀ ਉੱਠਣ।
ਸਿਰਫ ਤੇਰੀ ਸੋਚ 'ਚ ਫਰਕ ਵਾ, ਤੂੰ ਜਿੰਨੀ ਨਿੱਕੀ ਆ ਨਾ ਉਨੀ ਤੂੰ ਤਿੱਖੀ ਆ, ਤੈਨੂੰ ਮੈਂ ਦੱਸਦਾ।
ਤੇ ਮੈਂ ਕਾਹਦੀ ਤਿੱਖੀ ਆ?
ਤਿੱਖੀ ਆ, ਤੇਰਾ ਫਰਜ਼ ਹੀ ਕਿ ਮੰਮੀ ਬਾਹਰੋਂ ਆਈ ਗਰਮੀ 'ਚ ਮੈਂ ਪਾਣੀ ਦੇਵਾਂ, ਆਉਂਦਾ ਤੂੰ ਬਹਿਸਣ ਡੈ ਪਈ ਆ।
ਤੇ ਮੈਂ ਤੁਹਾਨੂੰ ਪੁੱਛਿਆ, ਮੈਂ ਤੁਹਾਡੇ ਨਾਲ ਗੱਲ ਕਰਕੇ ਤੇ ਮੈਂ ਚੱਲੀ ਸੀ ਪਾਣੀ ਲੈਣ, ਤਾਂ ਹੀ ਤੇ ਮੈਂ ਆ ਲੱਗੀ ਸੀ ਚੱਪਲ ਪਾਉਣ, ਮੈਂ ਤੇ ਚੱਲੀ ਸੀ।
ਤੂੰ ਭਾਵੇਂ ਜਿੱਦਾਂ ਮਰਜ਼ੀ ਕਰ, ਤੂੰ ਦੋਹਰੇ ਜੰਮ ਕੇ ਸੁੱਖ ਵਰਗੀ ਨੀ ਬਣਨਾ, ਤੈਨੂੰ ਮੈਂ ਇਹ ਦੱਸਦਾ।
ਮੈਂ ਬਣਨਾ ਵੀ ਨਹੀਂ ਚਾਹੁੰਦੀ, ਨਾ ਮੈਂ ਬਣਨਾ ਚਾਹੁੰਦੀ ਆ।
ਬ- ਬਣ ਕੇ ਵਿਖਾ ਨਾ ਫਿਰ, ਕਰ ਨਾ ਉਹਦੇ ਵਾਂਗੂ ਰੀਸ ਕਰ।
ਚੱਲ ਮੰਮੀ, ਕੋਈ ਗੱਲ ਨਹੀਂ, ਪੀਓ ਪਾਣੀ ਤੁਸੀਂ। ਜੋਤੀ, ਤੂੰ ਵੀ ਠੰਡੀ ਹੋ ਜਾ, ਕੀ ਹੋ ਗਿਆ ਵਾ?
ਵੇਖ ਲਾ ਮੈਂ ਗਰਮੀ ਚੋਂ ਆਈ, ਸੁੱਖ ਬਾਹਰੋਂ ਤੇ ਇਹਨੇ ਮੈਨੂੰ ਆਉਂਦਾ ਪੈ ਗਈ
ਦੀਦੀ ਹਰ ਮੇਰੀ ਗੱਲ ਸੁਣੋ, ਆਉਂਦਿਆਂ ਮੰਮੀ ਨੇ ਤੁਹਾਡਾ ਨਾਂ ਲਿਆ, ਮੇਰਾ ਨਾਮ ਨਹੀਂ ਲਿਆ, ਨਾ ਮੈਨੂੰ ਪੁੱਛਿਆ ਕਿ ਤੂੰ ਰੋਲ ਨੰਬਰ ਲੈ ਕੇ ਆਈ ਕਿ ਨਹੀਂ। ਹੁਣ ਵੀ ਨਹੀਂ ਮੈਨੂੰ ਇਹ ਚੀਜ਼ ਪੁੱਛੀ ਕਿ ਹੁਣ ਹੀ ਪੁੱਛ ਲੈਣ, ਪੁੱਛੋ ਭਲਾ, ਹੁਣ ਵੀ ਪੁੱਛਿਆ ਵਾ।
ਨਾ। ਮੈਂ ਮੈਂ ਸੁੱਖ ਤਾਂ ਕਰਕੇ ਪੁੱਛਣ ਡਈ, ਮੈਂ ਇਹਨੂੰ ਆਨੀ ਆ ਵੀ ਹੋ- ਮੈਨੂੰ ਹੁਣ ਕੀ ਪਤਾ, ਮੈਂ ਕਿਹਾ ਹੋ ਸਕਦਾ ਹੋ ਆਈ ਹੋਵੇ। ਗੇਟ ਵੀ ਦੁਪਹਿਰੇ ਤੁਸੀਂ ਖੁੱਲਾ ਛੱਡਿਆ, ਮੈਨੂੰ ਕਿੰਨਾ ਫਿਕਰ, ਉੱਥੋਂ ਫਿਕਰ ਕਰਦੀ ਮੈਂ ਛੇਤੀ ਨਾਲ ਘਰੇ ਆ ਗਈ ਆ।
ਤੇ ਉਹ ਵੀ ਹੁਣ ਤੁਸੀਂ ਗੇਟ ਵਾਰੀ ਵੀ ਸਿਰਫ ਮੇਰੇ ਵੱਲ ਹੱਥ ਕੀਤਾ, ਸੁੱਖ ਦੀਦੀ ਵੱਲ ਕੀਤਾ ਤੁਸੀਂ ਹੱਥ?
ਲੈ ਵੇਖ ਲਾ
ਨਹੀਂ ਨਾ ਕੀਤਾ।
ਹਾਂ।
ਕੀਤਾ। ਮੈਂ ਸੁੱਖ ਨੂੰ ਵੀ ਕਹਿਣ ਡਈ ਆ ਕਿ ਵੱਡੇ ਵੱਡੀ ਸਿਆਣੀ ਆ, ਬੂਹਾ ਬੰਦ ਕਰਕੇ ਰੱਖਦੀ।
ਜੋਤੀ ਨੇ ਮੈਨੂੰ ਵੀ ਕਿਹਾ ਮੰਮੀ ਨੇ ਵਿੱਚੇ ਹੀ, ਮੰਮੀ ਨੂੰ ਤੇ ਫੋਨ ਆ ਗਿਆ ਸੀ ਇਹਦੀ ਸਹੇਲੀ ਦਾ ਤੇ ਉਹ ਕਹਿੰਦੀ ਸਵੇਰੇ ਚੱਲ ਜਾਂਗੇ ਲੈਣ, ਤਾਂ ਕਰਕੇ ਨਹੀਂ ਇਹ ਰੋਲ ਨੰਬਰ ਲੈਣ ਗਈ।
ਤੇ ਹਾਂ, ਤੇ ਮੈਨੂੰ ਏਦਾਂ ਪੁੱਤ ਦੱਸੇ ਨਾ, ਮੈਨੂੰ ਹੁਣ ਕੀ ਆਪਣੇ ਆਪ ਸੁਪਨਾ ਥੋੜੀ ਆਉਣਾ, ਮੈਂ ਤਾਂ ਸਮਝਿਆ ਹੋ ਕੇ ਆ ਗਈ ਏ।
ਪਤਾ ਨਹੀਂ ਮੰਮੀ ਨੂੰ ਕੀ ਹੋਇਆ, ਸਵੇਰ ਦੀ ਅੱਜ ਏਦਾਂ ਹੀ ਡਈ ਕਰਨ, ਨਾ ਕੋਈ ਗੱਲ ਹੋਈ ਨਾ ਕੋਈ ਬਾਤ।
ਹਾਂ ਹਾਂ, ਹੁਣ ਤੁਸੀਂ ਵੀ ਕਹਿ ਦੋ, ਕਹਿ ਦੋ, ਦੱਸ ਦੋ ਸਵੇਰ ਵਾਲੀ ਤੁਸੀਂ ਵੀ ਗੱਲ। ਤੁਹਾਨੂੰ ਵੀ ਪਤਾ ਸੀ ਮੈਂ ਲੇਟ ਹੋਣ ਡਈ ਆ, ਮੈਂ ਜਾਣਾ ਸੀਗਾ, ਮੈਂ ਵੀ ਤੁਹਾਨੂੰ ਤਾਂ ਹੀ ਕਿਹਾ।
ਮੈਂ ਕਿਹੜਾ ਮੰਮੀ ਨੂੰ ਕੁਛ ਦੱਸਣ ਦੀ, ਤੂੰ ਜਾਣ ਕੇ ਗੱਲ ਵਧਾਉਣ ਡਈ ਆ ਜੋਤੀ।
ਤੁਹਾਨੂੰ ਏਦਾਂ ਹੀ ਲੱਗਦਾ ਕਿ ਮੈਂ ਗੱਲਾਂ ਹੀ ਵਧਾਉਣੀ ਆ, ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ।
ਕਿਉਂ ਨਹੀਂ ਚੰਗੀ ਲੱਗਦੀ ਹੈ ਤੇ ਹਰ ਗੱਲ ਤੇ
ਹੁਣ ਮੰਮੀ ਨੇ ਤੇ ਮੰਮੀ ਨੇ ਵੀ ਇਹੀ ਗੱਲ ਕਹਿਤੀ, ਤੂੰ ਜਿੰਨੀ ਨਿੱਕੀ ਓਨੀ ਤਿੱਖੀ।
ਹਰ ਗੱਲ ਇਹੋ ਗੱਲ ਕਹਿੰਦੀ।
ਮੈਂ ਤਿੱਖੀ ਕਾਹਦੀ ਆ, ਦੱਸੋ ਨਾ।
ਤੂੰ ਤੇਜ਼ ਬੋਲਦੀ ਆਂ, ਤੂੰ ਜਾਣ ਬੁੱਝ ਕੇ ਲੜਾਈ ਨੂੰ ਬਾਜਾਂ ਮਾਰਦੀ। ਪੁੱਤ, ਏਦਾਂ ਥੋੜਾ ਮੇਰੇ ਨਾਲ ਮੇਰੇ ਨਾਲ ਲੜ ਲੇਗੀ, ਭੈਣ ਨਾਲ ਲੜ ਲੇਗੀ, ਗਾਂਹ ਜਾ ਕੇ ਗ- ਸੱਸ ਨਾਲ ਲੜੂੰਗੀ ਤੇ ਫਿਰ ਪੁੱਤ ਕਿੱਦਾਂ ਹੋਊਗਾ, ਸਰੂਗਾ ਏਦਾਂ?
ਤੇ ਹੁਣ ਜੇ ਮੇਰਾ ਸੁਭਾਅ ਹੀ ਏਦਾਂ ਦਾ ਵਾ ਤੇ ਫਿਰ ਕੋਈ ਗੱਲ ਨਹੀਂ, ਜਦੋਂ ਸੱਸ ਕੋਲ ਜਾਵਾਂਗੇ ਸੱਸ ਨੂੰ ਵੀ ਵੇਖ ਲਾਂਗੇ ਫਿਰ।
ਲੈ
ਚਲ ਕੋਈ ਗੱਲ ਨਹੀਂ ਮੰਮੀ, ਕੀ ਹੋ ਗਿਆ ਤੁਹਾਨੂੰ? ਮਿੰਟ ਚ ਹੁੰਦੀ ਯਾਰ, ਤੁਸੀਂ ਫੇਰ ਲੜ ਪੈਂਦੇ, ਫੇਰ ਇੱਕੋ ਜਿਹੀਆਂ ਹੋ ਜਾਂਦੀਆਂ। ਜੋਤੀ, ਤੂੰ ਵੀ ਵੇਖਿਆ ਕਰ।
ਮੰਮੀ ਨੇ ਤਾਂ ਕਦੀ ਮੇਰੇ ਨਾਲ ਪਿਆਰ ਨਾਲ ਗੱਲ ਕੀਤੀ ਨਹੀਂ ਨਾ ਦੀਦੀ, ਕਦੀ ਨਹੀਂ ਕੀਤੀ ਮੇਰੇ ਨਾਲ।
ਵੇਖ ਲਾ, ਜਿੰਨਾ ਕਹੇਂਗੀ ਮੈਂ ਤਾਂ ਉਨਾ ਹੀ ਤੈਨੂੰ ਪੁੱਤ ਪਿਆਰ ਕਰੂੰਗੀ। ਨਿਆਣਿਆਂ ਨੂੰ ਮਾਂ ਪਿਆਰ ਕਰਦੀ ਆ, ਮੈਨੂੰ ਤੁਹਾਡਾ ਫਿਕਰ ਆ ਤੇ ਮੈਂ ਵੇਖ ਲਾ ਆ ਗਈ ਕਿ ਨਹੀਂ ਉਹ ਤੋਂ ਮਿੰਟਾਂ ਚੋਂ ਦੀ।
ਮੰਮੀ ਆਹ ਵਿਚਾਰੀ ਮੰਮੀ ਧੁੱਪੇ ਆਈ। ਮੰਮੀ, ਸਗੋਂ ਤੁਸੀਂ ਬਹਿ ਜਾਂਦੇ, ਰੋਟੀ ਰੋਟੀ ਖਾ ਕੇ ਆਉਣੀ ਸੀ।
ਪੁੱਤ, ਮੈਂ ਬਹਿ ਤੇ ਜਾਣਾ ਸੀ ਰੋਟੀ ਖਾ ਕੇ, ਮੈਨੂੰ ਫਿਕਰ ਸੀ, ਮੈਂ ਕਿਹਾ ਸੌਂ ਗਿਆ ਹੁਣੇ ਤੇ ਬੂਹਾ ਖੁੱਲਾ ਹੋਣਾ, ਉਹ ਗੱਲ ਹੋਈ ਨਾ। ਜੇ ਅੱਜ ਤੁਹਾਡਾ ਭਰਾ ਹੁੰਦਾ ਤਾਂ ਮੈਨੂੰ ਇੰਨੀ ਟੈਨਸ਼ਨ ਨਹੀਂ ਸੀ ਹੋਣੀ।
ਜੋ
ਤੁਸੀਂ ਮੇਰਾ ਵੀ ਦੁੱਖ ਵੇਖਿਆ ਕਰੋ।
ਭਰਾ ਹੁੰਦਾ ਤੇ ਭਰਾ ਨੇ ਮੈਨੂੰ ਨਹੀਂ ਗੱਲਾਂ ਹੋਣ ਦੇਣੀਆਂ। ਭਰਾ ਸਗੋਂ ਜ਼ਿਆਦਾ ਭੈਣਾਂ ਦਾ ਕਰਦੇ ਆ, ਤੁਸੀਂ ਨਹੀਂ ਮੇਰਾ ਕਰਦੇ।
ਲੈ ਸੁਣ ਲਾ।
ਜੋਤੀ, ਤੈਨੂੰ ਗੱਲਾਂ ਕੌਣ ਕਰਨ ਡਿਆ ਹੁੰਦਾ? ਮੰਮੀ ਸਗੋਂ ਮੇਰੇ ਨਾਲੋਂ ਵੱਧ ਕਿਤੇ ਤੇ ਇੰਨਾ ਕਰਦੇ, ਕਿੰਨੇ ਵੰਨ ਸਵੰਨੀਆਂ ਤੈਨੂੰ ਚੀਜ਼ਾਂ ਲਿਆ ਲਿਆ ਦਿੰਦੇ ਆ।
ਚੀਜ਼ਾਂ ਬੰਨ ਸਮੰਨੀਆਂ, ਕਦੀ ਇਹਨੂੰ ਕਿਸੇ ਚੀਜ਼ ਦੀ ਰੋਕ ਟੋਕ ਨਹੀਂ ਕੀਤੀ। ਵੇਖ ਲਾ, ਜਦੋਂ ਜਾਂਦੀ ਵੇਲੇ ਤੁ- ਤੁਰਨ ਲੱਗੀ ਸਵੇਰੇ ਤੇ ਮੈਂ ਪੈਸੇ ਨੂੰ ਫੁੱਲਾਂ ਫੜਾ ਫੜਾ ਕੇ ਗਈ ਸੀ ਵੀ ਕੋ ਖਾ ਪੀ ਲਵੀਂ, ਉੱਥੇ ਸਹੇਲੀਆਂ ਨਾਲ ਜਾਣਾ।
ਆਹੋ, ਵੰਨ ਸਵੰਨੇ ਮੰਮੀ ਤੈਨੂੰ ਸੂਟ ਲੈ ਕੇ ਦਿੰਦੇ।
ਤੇ ਪੈਸੇ ਜਦੋਂ ਮੰਮੀ ਤੁਹਾਨੂੰ ਪਤਾ ਹੀ ਹੈ ਜਦੋਂ ਮੈਂ ਜਾਣਾ ਵਾ ਤੇ ਪੈਸੇ ਤੁਸੀਂ ਦੇਣੇ ਹੀ ਆ। ਪੈਸੇ ਮੈਂ ਹੁਣ ਬਾਹਰੋਂ, ਮੈਂ ਕਿਹੜਾ ਕਮਾਈ ਕਰਨ ਦੀ ਕਿ ਮੈਂ ਬਾਹਰੋਂ ਪੈਸੇ ਲੈ ਕੇ ਆਉਣੇ ਆ।
ਪਰ ਕਿਸੇ ਚੀਜ਼ ਦੇ ਨੋਕ ਟੋਕ ਤੇ ਨਹੀਂ ਨਾ ਪੁੱਤ ਤੈਨੂੰ ਕਰੀਦੀ। ਤੇ ਸੁੱਖ ਤੇ ਵਿਚਾਰੀ ਘਰੇ ਰਹਿੰਦੀ, ਇਹਨੂੰ ਤੇ ਕਦੀ ਮੈਂ ਕਿਸੇ ਚੀਜ਼ ਦਾ ਆਖਿਆ ਨਹੀਂ ਵੀ ਲੈ ਆ ਖਾਇਆ ਜਾਂ ਚੱਲ ਜਾ ਚਾਹ ਸ਼ਹਿਰੋਂ ਹੋਇਆ।
ਸਗੋਂ ਮੰਮੀ ਤੈਨੂੰ ਪੜਾਉਣ ਡੇ, ਇੱਥੇ ਵੇਖ ਲਾ ਵੀ ਤੇਰੇ ਚ ਤੇ ਮੇਰੇ ਚ ਫਰਕ ਹੀ ਆ ਸਗੋਂ।
ਉਹ ਤੇ ਆਹੋ, ਉਹਨੂੰ ਸਗੋਂ ਇੰਨਾ ਪੜਾਇਆ ਵੀ ਨਹੀਂ ਵਿਚਾਰੀ ਨੂੰ ਮੈਂ।
ਤੇ ਪੜ੍ਹਾ ਦਿੰਦੇ, ਮੈਂ ਕਿਹੜਾ ਉਹਨਾਂ ਨੂੰ ਦੀਦੀ ਨੂੰ ਮਨਾ ਕੀਤਾ ਸੀ ਕਿ ਦੀਦੀ ਨਾ ਪੜ੍ਹਦੇ। ਮੈਂ ਤਾਂ ਸਗੋਂ ਦੀਦੀ ਨੂੰ ਕਹਿੰਦੀ, ਦੀਦੀ ਤੁਸੀਂ ਵੀ ਪੜ੍ਹਿਆ, ਘਰ ਦੇ ਕੰਮ 'ਚ ਲੱਗੇ ਰਹਿੰਦੇ ਤੇ ਪੜ੍ਹਾਈ ਲਿਖਾਈ ਕਰਦੇ, ਪੜ੍ਹਾਈ ਦਾ ਹੀ ਮੁੱਲ ਵਾ, ਘਰ ਦਾ ਕੰਮ ਥੋੜੀ ਵੇਖਣਾ ਵਾ।
ਵੇਖ ਲਾ ਸੁੱਖ ਹੁਣ।
ਚਲ ਕੋਈ ਗੱਲ ਨੀ ਜੋਤੀ, ਠੰਡੀ ਹੋ। ਮੰਮੀ, ਚਾਹ ਪੀਣੀ ਜੇ?
ਨਹੀਂ, ਮੈਂ ਚਾਹ ਨਹੀਂ ਪੀਣੀ ਪੁੱਤ, ਚਾਹ ਦੇ ਅੱਗੇ ਮੈਨੂੰ ਵਾਧੂ ਪਿਆਲਤੀ, ਧੱਪ ਚੜਾਤਾ ਇਹਨੂੰ। ਫੇਰ ਕਹਿ ਦਿੰਦੀ ਆ ਮੈਂ ਤੇ ਕੁਛ ਆਂਦੀ ਨਹੀਂ ਆ, ਮੰਮੀ ਤੇ ਮੈਨੂੰ ਹੀ ਕਹੀ ਜਾਂਦੀ, ਸੁੱਖ ਨੂੰ ਕਹਿੰਦੀ ਨੀ ਕੁਛ।
ਜੋਤੀ, ਤੂੰ ਵੀ ਠੰਡੀ ਰਿਹਾ ਕਰ ਹਾਂ, ਕੀ ਹੋ ਜਾਂਦਾ ਵਾ ਤੈਨੂੰ? ਮਿੰਟ ਚ ਤੇ ਤੂੰ ਮੰਮੀ ਨਾਲ ਵੀ ਲੜ ਪੈਂਦੀ, ਮੇਰੇ ਨਾਲ ਵੀ ਲੜ ਪੈਂਦੀ, ਕਿੱਥੇ ਜਾਣਾ ਲੜ ਕੇ?
ਮੈਂ ਹੀ ਨਹੀਂ ਚੰਗੀ, ਮੈਂ ਹੀ ਲੜਾਕੀ ਆ।
ਲੈ, ਜਿਹੜੀ ਗੱਲ ਨਹੀਂ ਕਹਿਣ ਵਾਲੀ ਉਹਨੇ ਆਪਣੇ ਤੇ ਡਿਪੈਂਡ ਕਰੀ ਜਾਣੀ ਆ ਵੀ ਮੈਨੂੰ।
ਹਰ ਗੱਲ ਇਹਨੇ ਆਪਣੇ ਵੱਲ ਖਿੱਚ ਕੇ ਲੈ ਜਾਣੀ ਜਾਣ ਕੇ ਇੱਥੇ।
ਏਦਾਂ ਨੀ ਪੁੱਤ ਕਰੀਦਾ। ਬੈਠੀ ਰਹਿ, ਹੁਣ ਕਿੱਥੇ ਚੱਲੀ ਆ? ਬਸ ਰੁੱਸ ਕੇ ਤੇ ਤੁਰ ਪੈਣਾ ਬਾਹਰ ਨੂੰ ਛੇਤੀ ਨਾ। ਮੈਂ ਦੂਜੇ ਕਮਰੇ 'ਚ ਜਾ ਕੇ ਬਹਿ ਜੰਨੀ। ਆਹ ਕਾਹਦਾ ਕੰਮ ਹੋਇਆ ਭਲਾ?
ਵੇਖ ਲਾ ਚਾਚੀ ਦੇ ਕੰਮ ਵੀ ਕੱਲਾ ਹੀ ਡਿਆ ਵਾਂ।
ਰੁਪਈਆ ਤਿੰਨ ਸਾਢੇ ਤਿੰਨ ਸੌ ਆ, ਜੇ ਕੋਈ ਬੰਦੇ ਨੂੰ ਦੇ ਕੇ ਨਾਲ ਲਵਾ ਦੇ ਤੇ ਫੇਰ ਐਡੇ ਐਡੇ ਢੇਰ ਇੱਥੇ ਚੁੱਕ, ਇੱਥੋਂ ਕੱਢ ਕੇ ਬਾਹਰ ਸੁੱਟਣੀ। ਕਿੱਦਣ ਰੇੜੇ ਵਾਲੇ ਤੇ ਤਰਲੇ ਮਾਰ ਕੇ ਲਿਆਉਂਗਾ ਤੇ ਫੇਰ ਉਹਨੇ ਆਣ ਕੇ ਤੇ ਫੇਰ ਆਹ ਚੁੱਕਣੀ ਆ। ਢਿੱਡ ਵੀ ਫੂਕਿਆ ਗਿਆ ਸਵੇਰ ਦਾ ਭੁੱਖਾ, ਨਾ ਚਾਚੀ ਰੋਟੀ ਦਿੰਦੀ ਨਾ ਹੋਰ, ਆਪਣਾ ਹੀ ਉਹ ਲਾਡਲਾ ਬਣਾਇਆ ਉਹਨੂੰ। ਹੈਂ, ਹੈਗਾ ਕੀ ਟੀਟਣਾ ਜਾ, ਉਹਨੂੰ ਪਕਾ ਪਕਾ ਕੇ ਸਵੇਰ ਦੀਆਂ ਪਰੌਂਠੀਆਂ ਦੋ ਵਾਰੀ ਖਵਾਲਤੀਆਂ, ਆਪ ਵੀ ਚੋਪੜ ਚੋਪੜ ਕੇ ਖਾ ਲੀਆਂ। ਕੀ ਕਰਾਂ ਮੈਂ, ਇਹ ਵੀ ਲੈਵਲ ਸਾਰੀ ਕਰਨੀ ਆ। ਇਹ ਕਿਹੜੀ ਮੋਟੀ ਮੋਟੀ ਚੁੱਕੀ ਜਾਣੀ ਆ ਵੀ ਉੱਤੋਂ ਉੱਤੋਂ ਚੁੱਕਣੀ ਆ। ਤਿੰਨ ਚਾਰ ਦਿਨ ਹਫਤਾ ਮੇਰਾ ਬੰਨੇ ਇੱਥੇ ਹੀ ਹੁਣ। ਕਦੀ ਪੱਠਿਆਂ ਦੁਆਲੇ ਹੋ ਜਾ, ਕਦੀ ਦਾਣੇ ਸਟਾਲਾ, ਕਦੀ ਤੂੜੀ ਅੰਦਰ ਪਾ ਲਾ। ਹੁਣ ਆਹ ਕਰਾ ਲਿਆ, ਇਹਦੇ ਅੰਦਰ ਕਹਿਣਾ ਖੁਰਲੀ ਬਣਾ, ਡੰਗਰਾਂ ਦਾ ਸਾਫ ਸਫਾਈ ਕਰ ਅੰਦਰ। ਭੁੱਖ।
ਕਸੂਮਤ ਤੇ ਲਾਤੀ ਸੀ ਉਹਨੇ ਸਵੇਰੇ ਸਵੇਰੇ, ਕੰਮ ਮੇਰਾ ਸਵਾਹ ਬਣਨਾ ਸੀ। ਸਵੇਰ ਦੀ ਲੜਾਈ ਝਗੜਾ ਲੜਾਈ ਝਗੜਾ, ਸਿਰ ਦੁਖਣ ਡੈ ਪਿਆ ਮੇਰਾ। ਸਾਰਾ ਸਿਆਪਾ ਹੀ ਤਨੂ ਦਾ ਵਾ। ਇਹਨੇ ਫੋਨ ਕਰਕੇ ਕਿਹਾ ਸੀ ਸਵੇਰੇ ਜਾਵਾਂਗੇ। ਇਹਨੂੰ ਲਾਉਣੀ ਆ ਫੋਨ ਮੈਂ। ਵੇਟਿੰਗ ਚ ਆਉਣ ਡਈ, ਇੰਨਾ ਨਹੀਂ ਪਤਾ ਕਿ ਫੋਨ ਆਉਣ ਡਿਆ ਵਿੱਚ। ਮੈਂ ਵੀ ਲਾਈ ਜਾਣਾ ਵਾ। ਹੈਲੋ, ਸਾਰਾ ਸਿਆਪਾ ਤੇਰਾ ਹੀ ਹੋਇਆ ਵਾ। ਅੱਜ ਤੇਰੇ ਕਰਕੇ ਲੜਾਈ ਇੰਨੀ ਘਰ ਹੋਈ ਆ। ਤੇਰਾ ਮੈਂ ਸਿਆਪਾ ਕੀਤਾ ਸੀ ਕਿ ਚੱਲੀਏ ਚੱਲੀਏ। ਹੋਣਾ ਕੀ ਆ, ਪਹਿਲਾਂ ਦੀਦੀ ਨਾਲ ਲੜਾਈ ਹੋ ਗਈ ਸਵੇਰੇ ਸਵੇਰੇ, ਹੁਣ ਮੰਮੀ ਨਾਲ ਹੋ ਗਈ ਆ। ਹਾਂ ਤੇ ਤੇਰੇ ਕਰਕੇ ਹੀ ਹੋਇਆ ਵਾ ਸਾਰਾ ਕੁਝ। ਤੇਰੀ ਗਲਤੀ ਕਿਉਂ ਨਹੀਂ ਆ? ਤੇਰੀ ਸਾਰੀ ਗਲਤੀ ਆ। ਜਦੋਂ ਮੈਂ ਤੈਨੂੰ ਕਿਹਾ ਸੀ ਕਿ ਅੱਜ ਜਾਣਾ ਰੋਲ ਨੰਬਰ ਲੈਣ, ਸਵੇਰੇ ਸਵੇਰੇ ਪਹਿਲਾਂ ਦੀਦੀ ਨਾਲ ਲੜਾਈ ਹੋ ਗਈ। ਹਾਂ, ਕਿਹੜਾ ਤਰੀਕਾ ਮੇਰਾ ਬੋਲਣ ਦਾ? ਮੈਂ ਏਦਾਂ ਹੀ ਬੋਲਦੀ ਆ। ਤੇ ਫੇਰ ਫੋਨ ਤੇ ਸਪੀਕਰ ਤੇ ਕੀਤਾ ਤੇ ਮੰਮੀ ਹੋਣਾਂ ਨੂੰ ਪਤਾ ਲੱਗਣਾ ਚਾਹੀਦਾ ਨਾ ਕਿ ਤੇਰੇ ਕਰਕੇ ਮੇਰੀ ਲੜਾਈ ਹੋਈ ਆ।
ਕੀ ਗੱਲ ਹੋਈ ਆ? ਕਾਹਤੋਂ ਡਈ ਆ ਬੋਲਣ ਤੈਨੂੰ ਨੂੰ? ਆਪਣੇ ਘਰ ਦੀਆਂ ਗੱਲਾਂ ਬਾਹਰ ਵੀ ਦੱਸ ਦਈਦੀਆਂ ਹੁੰਦੀਆਂ ਵਾ।
ਦੱਸ ਦਈਦੀ ਆ, ਜੇ ਇਹ ਸਵੇਰੇ ਮੈਨੂੰ ਇਹਨੇ ਫੋਨ ਕਰਕੇ ਕਹਿਤਾ ਕਿ ਨਹੀਂ ਜਾਣਾ, ਜੇ ਇਹ ਨਾ ਕਹਿੰਦੀ ਪਹਿਲਾਂ ਤੁਹਾਡੇ ਨਾਲ ਹੋ ਗਈ, ਤੁਸੀਂ ਸਵੇਰੇ ਸਵੇਰੇ ਜੋ ਤੁਹਾਡੀ ਕਸੂਮਤ ਲੱਗੀ, ਉਹ ਤੋਂ ਬਾਅਦ ਇਹਨੇ ਕਹਿਤਾ, ਫੋਨ ਲਾ ਕੇ ਕਹਿਤਾ ਕਿ ਨਹੀਂ ਜਾਣਾ, ਤੇ ਫਿਰ ਮੰਮੀ ਨਾਲ ਵੀ ਹੁਣ ਹੋ ਗਈ ਲੜਾਈ।
ਹਾਏ, ਮੈਂ ਕੀ ਕਸੂਰ ਜੋਤੀ, ਮੈਂ ਤਾਂ ਤੇਰੀਆਂ ਗੱਲਾਂ ਤੇ ਪਰਦੇ ਪਾਉਂਦੀ ਰਹਿੰਦੀ ਬਾਊ, ਮੈਂ ਕਾਹਦੀਆਂ ਕਸੂਮਤਾਂ ਲਾਉਂਦੀ ਆ? ਹੁਣ ਮੰਮੀ ਉਧਰ ਸੁਣ ਨਹੀਂ ਰਹੀ ਸਾਰਾ ਕੁਝ, ਫਿਰ ਮੰਮੀ ਨੇ ਜਦੋਂ ਬੋਲਿਆ ਫਿਰ ਤੂੰ ਮੇਰੇ ਸਿਰ ਭਾਂਡਾ ਭੰਨ ਦੇਣਾ ਵਾ ਵੀ ਦੀਦੀ ਤੂੰ ਕਿਹਾ ਵਾ।
ਮੰਮੀ ਵੀ ਦੀਦੀ ਤੁਹਾਡੇ ਵੱਲ ਦੀ ਆ।
ਮੰਮੀ ਨੂੰ ਮੈਂ ਮੈਂ ਆਪਣੇ ਵੱਲ ਕੀ ਕਿਹਾ ਵਾ, ਕੀ ਕੀਤਾ ਵਾ?
ਤੁਹਾਨੂੰ ਵੀ ਪਤਾ ਮੰਮੀ ਆਣ ਕੇ ਮੈਨੂੰ ਕਿੱਦਾਂ ਬੋਲੇ। ਮੰਮੀ ਪਿਆਰ ਨਾਲ ਮੈਨੂੰ ਸਮਝਾ ਸਕਦੇ ਆ, ਗੁੱਸੇ ਨਾਲ ਖਿੱਚ ਖਿੱਚ ਕੇ ਮੰਮੀ ਮੈਨੂੰ ਪੈਣ ਡੇ ਸੀ।
ਮੰਮੀ ਨੂੰ ਤਾਂ ਮੈਂ ਸੁਣ ਨਹੀਂ ਰਹੀ ਰਸੋਈ ਵਿੱਚ, ਮੰਮੀ ਨੇ ਤੇ ਆਣ ਕੇ ਕੋਈ ਗੱਲ ਨਹੀਂ ਕੀਤੀ, ਬਸ ਜਿਹੜਾ ਮੇਰਾ ਮੰਮੀ ਨੇ ਨਾਂ ਲੈ ਤਾ, ਸੱਚ ਗੱਲ ਚੁੱਭਿਆ ਤੇ ਤੈਨੂੰ ਉਹ ਵਾ।
ਦੀਦੀ, ਮੈਂ ਤੁਹਾਡੇ ਤੁਹਾਨੂੰ ਕੀ ਲੱਗਦਾ ਵਾ ਮੈਨੂੰ ਤੁਹਾਡੇ ਤੋਂ ਸਾੜਾ ਹੁੰਦਾ ਵਾ? ਮੈਂ ਤੁਹਾਡੇ ਤੋਂ ਕਿਉਂ ਸੜਨਾ ਵਾ?
ਹਾਏ, ਮੈਂ ਹਾਂ ਗੱਲ
ਮੈਂ ਆਪਣਾ ਕੰਮਕਾਰ ਜਾਣ ਡਈ ਆ, ਮੈਨੂੰ ਕੀ ਲੋੜ ਵਾ ਤੁਹਾਡੇ ਤੋਂ ਸੜਨ ਦੀ?
ਜੋਤੀ, ਮੈਂ ਤੇ ਹਾਂ ਗੱਲ ਕਹੀ ਨਹੀਂ ਹੈ ਕਿ ਤੂੰ ਮੇਰੇ ਤੋਂ ਸੜਦੀ ਹੈ ਬਾਊ।
ਤੇ ਤੁਸੀਂ ਹੁਣੇ ਤੇ ਇਹੀ ਗੱਲ ਤੇ ਤੁਸੀਂ ਮੈਨੂੰ ਕਹੀ ਹੈ ਨਾ, ਇਹੀ ਗੱਲ ਹੁਣ ਤੁਸੀਂ ਕਹੀ ਕਿ ਜੇ ਮੇਰਾ ਨਾਂ ਲੈ ਤਾਂ ਮੰਮੀ ਨੇ ਤਾਂ ਤੂੰ ਆਹ ਗੱਲ ਕੀਤੀ, ਤੂੰ ਮੰਮੀ ਦੇ ਦੁਆਲੇ ਹੋ ਗਈ।
ਫਿਰ ਮੈਂ ਕੀ ਕਵਾਂ ਤੈਨੂੰ, ਕਾਹਦੀ ਕਵਾਂ ਫਿਰ ਵੀ ਕੀ ਲੜਾਈ? ਜੇ ਪੁੱਛਦੀ ਹੋ ਵੀ ਕਾਹਦੀ ਲੜਾਈ ਸੀ, ਕੀ ਤੂੰ ਉਹਨੂੰ ਨਿੱਕੀ ਨਿੱਕੀ ਗੱਲ ਦੱਸਦੀ ਰਹਿੰਦੀ ਕਰਦੀ, ਮੁੜ ਕੇ ਆਂਢ ਗੁਆਂਢ ਚ ਵੀ ਫੈਲਦੀ ਆ।
ਮੈਂ ਤੇ ਉਹਨੂੰ ਵੀ ਨੀ ਫੋਨ ਲਾਣਾ ਅੱਜ। ਅੱਜ ਉਹਦਾ ਸਿਆਪਾ ਹੋਇਆ ਸਾਰਾ ਸਾਰਾ ਜੋ ਹੋਇਆ ਵਾ। ਪਹਿਲਾਂ ਤੁਹਾਡੇ ਨਾਲ ਹੋ ਗਿਆ, ਬਾਅਦ ਉਹਨਾਂ ਹੋ ਗਿਆ ਤੇ ਹੁਣ ਉਹਨਾਂ ਹੋ ਗਿਆ। ਮੇਰਾ ਤੇ ਕੋਈ ਨਹੀਂ, ਮੇਰੇ ਨਾਲ ਤਾਂ ਸਾਰੇ ਲੜਦੇ ਰਹਿੰਦੇ ਆ।
ਤੇਰੇ ਨਾਲ ਕੋਈ ਵੀ ਨਹੀਂ ਲੜਦਾ, ਤੇਰਾ ਸੁਭਾਅ ਹੀ ਕਾਲਾ ਪੈ ਗਿਆ ਵਾ, ਕੀ ਪਤਾ ਤੈਨੂੰ ਕੀ ਹੋ ਗਿਆ ਵਾ।
ਕੀ ਹੋ ਗਿਆ ਮੈਨੂੰ? ਮੈਨੂੰ ਤੇ ਮੇਰਾ ਕੋਈ ਸੁਭਾਅ ਕਾਲਾ ਲੱਗਦਾ ਨਹੀਂ, ਹੋਰ ਤੇ ਮੈਨੂੰ ਕੋਈ ਕਹਿੰਦਾ ਨਹੀਂ ਕਿ ਤੇਰਾ ਸੁਭਾਅ ਕਾਲਾ ਵਾ। ਤੁਹਾਡੇ ਕਰਕੇ ਨਾਲੇ ਹੋਇਆ, ਤੁਸੀਂ ਮੈਨੂੰ ਜ਼ਿਆਦਾ ਬੁਲਾਉਂਦੇ ਜੇ।
ਹਾਏ ਹਾਏ ਜੋਤੀ, ਕਾਹਦਾ ਮੈਂ ਤੈਨੂੰ ਬੁਲਾਉਣ ਡਈ? ਤੂੰ ਦੱਸ ਚੱਲ ਕੀ ਖਾਣਾ, ਮੈਂ ਤੈਨੂੰ ਬਣਾ ਕੇ ਲਿਆ ਕੇ ਦੇ।
ਮੈਂ ਦੀਦੀ ਕੁਝ ਨਹੀਂ ਖਾਣਾ, ਪਲੀਜ਼, ਮੈਂ ਨਹੀਂ ਕੁਝ ਵੀ ਖਾਣਾ ਹੈਗਾ।
ਸੜਦੀ ਰਹਿੰਦੀ, ਸੜ ਸੜ ਕੇ ਅੱਗੇ ਮਾਸਾ ਕੁ ਜਿੰਨੀ ਹੋ ਗਈ ਐ।
ਬਸ ਹੁਣ ਤੁਸੀਂ ਫੇਰ ਇਹੀ ਗੱਲ ਕਹਿਤੀ ਕਿ ਤੂੰ ਸੜਦੀ ਹੈ। ਕਿਹੜੀ ਗੱਲੋਂ ਸੜਦੀ ਆ ਮੈਂ?
ਸੜਦੀ ਭੈਣਾ ਉਹ ਨਹੀਂ ਸੜਦੀ, ਮਤਲਬ ਲਹੂ ਸੜਦੀ ਰਹਿੰਦੀ, ਗੁੱਸੇ 'ਚ ਰਹਿੰਦੀ ਆ, ਇਹ ਸਾੜਾ ਕਹਿਣ ਡਈ ਆ ਮੈਂ।
ਤੇ ਉਹਦੀ ਵਜ੍ਹਾ ਵੀ ਤੇ ਤੁਸੀਂ ਜੇ।
ਚੱਲ ਜੋਤੀ, ਕੋਈ ਗੱਲ ਨਹੀਂ, ਫਿਰ ਜੇ ਮੈਂ ਵਜ੍ਹਾ ਬਾਊ, ਮੈਂ ਫਿਰ ਕਿੱਥੇ ਚੱਲ ਜਾ, ਮੈਨੂੰ ਦੱਸ ਦੇ।
ਦੀਦੀ, ਤੁਸੀਂ ਨਹੀਂ ਕਿਤੇ ਵੀ ਜਾਣਾ, ਮੈਂ ਹੀ ਕਿਤੇ ਚਲ ਜਾਨੀ ਆ।
ਕਿੱਥੇ ਜਾਏਂਗੀ?
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਵੀ ਮੈਂ ਕਿੱਥੇ ਜਾਵਾਂ, ਕੀ ਕਰਾਂ, ਮੈਨੂੰ ਮੈਂ ਕੀ ਕਰਾਂ, ਮੈਨੂੰ ਆਪ ਨਹੀਂ ਸਮਝ ਲੱਗਦੀ।
ਜੋਤੀ, ਆਪਾਂ ਦੋਵੇਂ ਤੇ ਜਾਣੀਆਂ ਵਾ ਘਰ 'ਚ ਹੈ, ਮਾਹੌਲ ਖਰਾਬ ਕਰਦੀਆਂ ਰਹਿੰਦੀਆਂ, ਲੜਾਈ ਲੜਾਈ। ਜੇ ਇਹ ਪਿਆਰ ਨਾਲ ਰਵਾਂਗੇ ਤੇ ਵਧੀਆ ਨਹੀਂ ਹੈ।
ਹੁਣ ਤੁਹਾਡੇ ਕਹਿਣ ਦਾ ਮਤਲਬ ਆ ਵੀ ਆਪਾਂ ਮੈਂ ਲੜਾਈ ਕਰਦੀ ਆ?
ਹਾਏ, ਤੇ ਮੈਂ ਜਿਹੜੀ ਮਰਜ਼ੀ ਗੱਲ ਕਹਿਣਾ, ਤੂੰ ਮਤਲਬ ਗੱਲ ਨੂੰ ਪੁੱਠੇ ਪਾਸੇ ਲੈ ਜ਼ਰੂਰ ਜਾਣਾ ਵਾ, ਹਨਾ?
ਹਾਂ, ਹਰ ਵਕਤ ਮੈਂ ਹੀ ਪੁੱਠੇ ਪਾਸੇ ਗੱਲ ਖੜਦੀ ਆ। ਮੈਂ ਚੰਗੀ ਜੇ ਦੀਦੀ ਮੈਂ ਉਧਰ ਗਈ ਤੇ ਮੰਮੀ ਡੈ ਪਏ ਲੜਨ, ਜੇ ਹੁਣ ਮੈਂ ਉਧਰੋਂ ਉੱਠ ਕੇ ਆਈ ਆ ਤਾਂ ਤੁਸੀਂ ਫੇਰ ਮੇਰੇ ਪਿੱਛੇ ਆ ਗਏ ਜੇ।
ਜੋਤੀ, ਮੈਂ ਤੇ
ਫੇਰ ਕਹਿਣਾ ਜੋਤੀ ਲੜਦੀ, ਜੋਤੀ ਲੜਦੀ, ਜੋਤੀ ਇਦਾਂ, ਜੋਤੀ ਓਦਾਂ। ਬਾਹਰ ਵੀ ਲੋਕੀ ਇਹੀ ਗੱਲਾਂ ਕਰਦੇ ਆ, ਬਾਹਰ ਤੱਕ ਭਲਾ ਕਿੱਦਾਂ ਗੱਲਾਂ ਜਾਂਦੀਆਂ ਵਾ।
ਨਹੀਂ ਭੈਣਾ, ਮੈਂ ਤੇ ਕਿਤੇ ਜਾਂਦੀ ਵੀ ਨਹੀਂ, ਮੈਂ ਤਾਂ ਸਾਰਾ ਦਿਨ ਘਰ ਦਾ ਹੀ ਕੰਮ ਕਰਦੀ ਰਹਿੰਦੀ ਬਾਹਰ। ਮੈਂ
ਮੰਮੀ ਵੀ ਬਾਹਰ ਗੱਲ ਕਰਦੀ ਕਿ ਮੇਰੀ ਨਿੱਕੀ ਕੁੜੀ ਏਦਾਂ ਵਾ ਤੇ ਵੱਡੀ ਕੁੜੀ ਮੇਰੀ ਚੰਗੀ ਆ ਤੇ ਨਿੱਕੀ ਕੁੜੀ ਮੇਰੀ ਲੜਾਕੀ ਆ।
ਮੰਮੀ ਨੂੰ ਕੀ ਲੋੜ ਪਈ ਕਹਿਣ ਦੀ?
ਹੁਣ ਤੇ ਮੈਨੂੰ ਇੱਕੋ ਲਫ਼ਜ਼ ਚੁੱਭੀ ਜਾਣ ਡਿਆ ਵੀ ਮੰਮੀ ਮੈਨੂੰ ਕਹਿੰਦੀ ਕਿ ਤੂੰ ਜਿੰਨੀ ਨਿੱਕੀ ਓਨੀ ਤਿੱਖੀ। ਦੱਸ ਮੇਰਾ ਕੀ ਤਿੱਖ ਪੁਣਾ ਵੇਖ ਲਿਆ ਇਹਨਾਂ ਨੇ, ਦੱਸੋ ਨਾ।
ਚੱਲ ਭੈਣਾ, ਪੈ ਜਾ ਲੰਮੇ।
ਤੇ ਬਾਕੀ ਦੀਦੀ ਮੈਂ ਜੋੜੇ ਹੱਥ, ਤੁਸੀਂ ਜਾਓ, ਮੈਂ ਜਾਓ ਜਾਓ ਜਾਓ, ਮੈਨੂੰ ਰੈਸਟ ਕਰ ਲੈਣ ਦਿਓ ਘੜੀ, ਮੇਰਾ ਸਿਰ ਦਰਦ ਹੋਣ ਲੱਗ ਗਿਆ ਵਾ।
ਪਤਾ ਨਹੀਂ ਇਹਨਾਂ ਨੇ ਮੇਰੇ ਕੋ ਕੀ ਲੈਣਾ ਵਾ, ਲੜਦੇ ਰਹਿੰਦੇ ਲੜਦੇ ਰਹਿੰਦੇ ਜਦੋਂ ਵੇਖ ਲਓ। ਨਾ ਮੈਂ ਇਹਨਾਂ ਨੂੰ ਮਾੜੀ ਕਹਿੰਨੀ ਨਾ ਚੰਗੀ ਕਹਿੰਨੀ।
ਸੁੱਟ ਲਾ, ਹਾਏ, ਸੁੱਟਣੀ ਤੇ ਪੈਣੀ ਆ। ਆਪ ਅੰਦਰ ਪੱਖੇ ਥੱਲੇ ਬਹਿ ਗਈ ਵੇਖ ਲੈ ਚਾਚੀ। ਤੇ ਆ ਦੁਪਹਿਰੇ ਭੁੱਖੇ ਢਿੱਡ ਕਿੱਥੋਂ ਕੰਮ ਹੁੰਦਾ ਈ, ਚੱਕਰ ਆਉਣ ਡਏ।
ਫਤਿਹ ਵੀਰ ਪੁੱਤੂ ਸਾਰਾ ਲਿਬੜ ਗਿਆ ਵਾ। ਆ ਮੈਂ ਆਪਣੇ ਪੁੱਤ ਨੂੰ ਚੀਜ਼ੀ ਖਵਾਵਾਂ। ਇੱਥੇ ਬਹਿ ਜਾਓ ਮੇਰੇ ਪੁੱਤ, ਸਾਰੇ ਘੱਟੇ ਨਾਲ ਲਿਬੜ ਗਿਆ ਵਾ। ਆਲੇ ਫੜ ਖਾ ਮੇਰਾ ਪੁੱਤ ਚੀਜ਼ੀ, ਥੱਕ ਜਾਏਗਾ। ਨਹਾਉਣ ਧੋਣ ਦਾ ਨੀ ਚੇਤਾ, ਗੰਦਾ ਬਣਿਆ ਵਾ ਦਾਣਿਆਂ ਚ ਵਿੱਚ ਵੜ ਕੇ। ਹੈਂ ਹਾਂ ਖੇਡਣ ਡਿਆ ਸੀ? ਚੱਲ ਕੋਈ ਨੀ ਖੇਡ ਲਾ। ਬਹਿ ਜਾਓ ਖਾ ਲਓ ਪੁੱਤੂ। ਫਤਿਹ ਵੇਖਾਂ ਕਿਹਦਾ ਹੋਣ ਡਿਆ। ਜੋਤੀ, ਹੈਲੋ, ਸਤਿ ਸ਼੍ਰੀ ਅਕਾਲ ਬਾਊ। ਹਾਂ ਹਾਂ ਬਸ ਠੀਕ ਠਾਕ ਆ। ਕੁਛ ਨੀ ਕਰਨਾ ਕੀ ਵਿਹਲੇ। ਸਾਬੀ ਬਾਹਰ ਇੱਥੇ ਫਿਰਨ ਗਿਆ ਹੋਣਾ, ਸਾਬੀ ਨੇ ਕਰਨਾ। ਕਾਹਦਾ ਕੰਮ? ਰਿਸ਼ਤਾ? ਮੇਰੀ ਪਹਿਲਾਂ ਗੱਲ ਸੁਣ, ਨਾ ਕੋਈ ਕੰਮ ਨਾ ਕੋਈ ਧੰਦਾ, ਵਿਹਲਾ ਹੈਗਾ ਵਾ। ਚਵਾਂ ਕਿੱਲਿਆਂ ਤੇ ਕਿਹੜੀ ਭੈ- ਕੁੜੀ ਆਉਣ ਡਈ ਆ? ਪਰ ਇਹ ਸੋਚਣਾ ਨਾ ਉਹਦੀ ਭੈਣ, ਨਾ ਉਹਦੀ ਮਾਂ, ਨਾ ਉਹਦਾ ਪਿਓ, ਨਾ ਕੋਈ ਭਰਾ।
ਚਾਚੀ ਤੇ ਮੰਨਦੀ ਮੈਂ ਚਾਚੀ ਹੈਗੀ ਆ, ਪਰ ਏਦਾਂ ਨੀ ਲੋਕੀ ਕੁੜੀ ਦੇ ਦਿੰਦੇ ਹੁੰਦੇ, ਸਾਰਾ ਕੁਝ ਵੇਂਦੇ ਹੁੰਦੇ ਆ। ਤੇ ਬਾਕੀ ਗੱਲ ਘਰ ਬਾਹਰ ਕੰਮ ਧੰਦਾ ਵੇਂਦੇ ਆ, ਘਰ ਹੈਗਾ ਉਹਦਾ ਕਿਤੇ? ਤੇ ਕਿੱਦਾਂ ਦੀਆਂ ਗੱਲਾਂ ਕਰਨ ਦੀ, ਜਿੱਦਾਂ ਦੀਆਂ ਕਰਨੀਆਂ ਉਦਾਂ ਦੀਆਂ ਕਰਨ ਡਈ ਮੈਂ। ਨਾ ਸਲਾਹਾਂ ਨਾ ਦੇ ਮੈਨੂੰ ਬਹੁਤੀਆਂ। ਉਹਨੂੰ ਰੋਟੀ ਪੱਕੀ ਮਿਲਣ ਡਈ ਨਾ, ਸਾਰਾ ਕੁਝ ਮਿਲਣ ਡਿਆ, ਲੀੜਾ ਧੋਤਾ ਮਿਲਣ ਡਿਆ, ਸਾਰਾ ਕੁਝ ਮਿਲਣ ਡਿਆ। ਇੰਨੇ ਪਖੰਡ ਕਰ ਕਰਨਾ ਮੈਨੂੰ ਦੱਸ। ਹਰ ਇੱਕ ਚੀਜ਼ ਮਿਲਣ ਡਈ ਉਹਨੂੰ, ਖਾਣ ਪੀਣ ਵਾਲੀ ਵੀ ਮਿਲਣ ਡਈ ਆ, ਪਾਉਣ ਵਾਲੀ ਵੀ ਮਿਲਣ ਡਈ ਆ। ਮੇਰੀ ਮਰਜ਼ੀ ਕਾਹਦੀ, ਜੋ ਸਹੀ ਆ ਉਹ ਦੱਸਣ ਡਈ ਮੈਂ। ਮੇਰੀ ਮਰਜ਼ੀ ਕਾਹਦੀ ਆ? ਜੇ ਕੁਛ ਹੋਵੇ ਪੱਲੇ ਤੇ ਫੇਰ ਹੀ ਮੈਂ ਉਹਦਾ ਵਿਆਹ ਕਰਾਂ। ਵਿਆਹ ਕਰਨਾ ਕਰਦਾ ਮੁੜ ਕੇ ਮੈਂ ਉਹਨੂੰ ਇੱਕ ਨੂੰ ਤੇ ਖਵਾਲਣ ਡਈ, ਦੂਜੇ ਨੂੰ ਵੀ ਖਵਾਲਾਂ। ਮੇਰੇ ਕੋ ਨੀ ਇਹੋ ਜਿਹੇ ਪੰਗੇ ਸਿਆਪੇ ਹੁੰਦੇ। ਗਾੜੀ ਹੈਗੇ ਨਾ ਬਾਰਾਂ ਕਿੱਲੇ, ਮੈਂ ਬਾਲ ਕੇ ਖਵਾਲੀ ਜਾਵਾਂ ਇਹਨੂੰ। ਚਵਾਂ ਕਿੱਲਿਆਂ ਤੇ ਕੀ ਕਰਨਾ ਮੈਂ ਇਹਨੂੰ? ਨਹੀਂ ਨਹੀਂ ਭੈਣਾ, ਆਪਣੀਆਂ ਸਲਾਹਾਂ ਆਪਣੇ ਕੋਲ ਹੀ ਰੱਖ, ਮੈਨੂੰ ਨਾ ਦੇ ਸਲਾਹਾਂ ਇਹ। ਹਾਂ, ਮੇਰੀ ਮਰਜ਼ੀ ਹੈ, ਜਿਹੜੀ ਮੈਂ ਮਰਜ਼ੀ ਕਰਨ ਡਈ ਮੈਂ, ਠੀਕ ਆ ਫਿਰ। ਲੜਨ ਵਾਲੀਆਂ ਇਹ ਚ ਕਿਹੜੀਆਂ ਗੱਲਾਂ ਵਾ? ਓਦਾਂ ਮੈਂ ਕਹਿਣ ਡਈ ਆ ਵੀ ਦੱਸ ਵੀ ਪਹਿਲਾਂ ਇਹ ਦੱਸ, ਆਪਾਂ ਧੀ ਪੁੱਤ ਲਈ ਲੱਭੀਏ ਮੁੰਡਾ ਤੇ ਕਿਤੇ ਨੌਕਰੀ ਕਰਦਾ ਹੋਵੇ, ਕੁਛ ਕਰਦਾ ਹੋਵੇ ਤੇ ਫੇਰ ਹੀ ਲੱਭੀਏ। ਅਸੀਂ ਵਿਹਲੇ ਨੂੰ ਥੋੜਾ ਕੁੜੀ ਦੇ ਦੇਣੀ ਆ। ਠੀਕ ਆ ਠੀਕ ਆ, ਹਾਂ ਚੱਲ ਠੀਕ ਆ, ਵਧੀਆ ਵਾ। ਇਹਦੀ ਗੱਲ ਕਰ, ਨਵਾਂ ਹੀ ਆਣ ਕੇ ਸੁਣਾ ਦੇਤਾ ਵੀ ਰਿਸ਼ਤਾ ਕਰਦੇ। ਰਿਸ਼ਤਾ ਮੈਂ ਇਹਦਾ ਕਰਦਾ, ਬਾਹਾਂ ਆਕੜੀਆਂ ਰਿਸ਼ਤੇ ਹੁਣੋਂ। ਇਹਨੂੰ ਤੇ ਖਵਾਲਦੀ ਖਵਾਲਦੀ ਆ, ਨਾਲ ਉਹ ਵੀ ਡੋਲਾ ਭਾਲਾ। ਕਿਹੜੀ ਚੀਜ਼ ਨਹੀਂ ਉਹਨੂੰ ਚਾਹੀਦੀ ਤੇ ਨਾ ਕ- ਡੱਕਾ ਦੋਹਰਾ ਕਰਕੇ ਰਾਜੀ ਨਹੀਂ ਆ। ਜੇ ਇਹਨੂੰ ਮੈਂ ਕੋਈ ਕੰਮ ਕਹਿ ਇਹਨੂੰ ਪੈ ਮੌਤ ਜਾਂਦੀ ਆ। ਪਹਿਲਾਂ ਇਹਨੂੰ ਇਹ ਹੁੰਦਾ ਨਿੱਕਾ ਜਿਹਾ ਨਿਆਣਾ ਵਾ, ਉਹਦੇ ਵੱਲ ਚੀਜ਼ ਵੇਖ ਵੇਖ ਕੇ ਰੀਸ ਨਾ ਮੰਗੂਗਾ ਵੀ ਉਹਨੂੰ ਦੇਣ ਡਈ ਆ ਤੇ ਮੈਨੂੰ ਵੀ ਦਵੇ ਚੀਜ਼। ਸੱਚੀ ਇਹਨੇ ਤੇ ਦੁਖੀ ਕੀਤਾ ਕੀਤਾ ਵਾ, ਨਾਲ ਲੱਗਦਾ ਹੋਰ ਮੇਰੇ ਗਲ ਫਾਹ ਪਾ ਦੋ।